ਕਿਤਨਾ ਨਾਮ ਹੈ ਮੇਰਾ।
ਕੀ ਗੱਲ ਹੋਈ? ਕਿਸ ਕੁੱਤੇ ਨੇ ਵੱਢਿਆ, ਕਿੱਦਾਂ ਵੱਢਿਆ?
ਅਸੀਂ ਉੱਥੇ ਸੂਦ ਫਾਰਮ ਗਏ ਸੀਗੇ ਐਸ ਲੈਣ ਤੇ ਡੌਗ ਦੇਖਣ। ਉਹਨਾਂ ਨੇ ਪਿੱਛੇ ਆਪਣਾ ਪ੍ਰੈਜੈਂਟੇਸ਼ਨ ਬਣਾਇਆ ਹੋਇਆ ਡੌਗਸ ਦਾ। ਅਸੀਂ ਜਦੋਂ ਡੌਗਸ ਪਹਿਲਾਂ ਹੀ ਅੰਦਰ ਘੁਸੇ ਆ, ਉਹਨਾਂ ਦਾ ਰਿਪਰੈਜ਼ੈਂਟੇਟਿਵ ਨਾਲ ਗਿਆ, ਉਹ ਰਿਪਰੈਜ਼ੈਂਟੇਟਿਵ ਦੌੜ ਗਿਆ, ਉਹਨਾਂ ਦਾ ਡੌਗ ਨਿਕਲਿਆ ਬਾਹਰ ਤਾਂ ਦੂਸਰਾ ਹੀ ਕਾਊਂਟਰ ਸੀ ਉਹਨਾਂ ਦਾ। ਤੇ ਅਸੀਂ ਆਫਿਸ ਦੇ ਵਿੱਚ ਆ ਕੇ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ। ਆਫਿਸ ਦੇ ਵਿੱਚੋਂ ਫਿਰ ਉਹਨਾਂ ਦੇ ਓਨਰ ਫੜ ਕੇ ਲਗਾਏ ਡੌਗ ਨੂੰ। ਉਹਨੇ ਬਾਈਟ ਅੱਗੇ ਪਹਿਲੇ ਕੀਤੀ, ਫਿਰ ਪਿੱਛੇ ਲੱਤ 'ਤੇ ਕੀਤੀ। ਆਹ ਬਾਂਹ 'ਤੇ ਪਹਿਲੇ ਬਚਾਉਣ ਦੀ ਕੋਸ਼ਿਸ਼ ਕੀਤੀ, ਫਿਰ ਆਹ ਬਾਂਹ ਨਾਲ ਬਚਾਉਣ ਦੀ ਕੋਸ਼ਿਸ਼ ਕੀਤੀ। ਮੇਰੀ ਗਰਦਨ ਨੂੰ ਅਟੈਕ ਕਰ ਰਿਹਾ ਸੀ ਤੇ ਬੜਾ ਮਿਹਰ ਆ ਪਰਮਾਤਮਾ ਦੀ, ਬਚਾਅ ਹੋ ਗਿਆ।
ਨਾਲ ਤੁਸੀਂ ਇਕੱਲੇ ਸੀ, ਹੋਰ ਵੀ ਸੀਗੇ?
ਸ਼ਰਮਾ ਜੀ ਨਾਲ ਸੀਗੇ, ਦੋਨੋਂ ਇਕੱਠੇ ਗਏ ਸੀ।
ਤੁਹਾਨੂੰ ਸਰ ਕੁੱਤਾ ਤੁਹਾਨੂੰ ਪਿਆ ਨਾ?
ਹਾਂਜੀ, ਪਿਆ। ਇਹ ਪਿੱਛੇ ਸੀ ਮੇਰੇ ਤੋਂ, ਇਹ ਅੰਦਰ ਨੂੰ ਮੁੜ ਗਏ ਤਾਂ ਬਚ ਗਏ। ਅੱਗੇ ਮੈਂ ਕੁੱਤੇ ਨੂੰ ਬਹਾਨਾ ਪਿੱਛੇ ਕੀਤਾ।
ਉਹਨੇ ਉਹਨਾਂ ਨੂੰ ਦੱਸਿਆ ਕਿ ਤੁਹਾਡੇ ਕੁੱਤੇ ਨੇ ਇਹ ਕੰਮ ਕੀਤਾ?
ਉਹ ਸਾਹਮਣੇ ਓਨਰ ਨੇ ਆ ਕੇ ਮੌਕੇ ਤੇ, ਸੀਸੀਟੀਵੀ ਫੁਟੇਜ ਹੈਗੀ, ਓਨਰ ਨੇ ਆ ਕੇ ਫੜਿਆ।
ਕਿੰਨੇ ਟਾਂਕੇ ਲੱਗੇ ਨੇ ਤੁਹਾਡੇ?
ਸੱਤ ਅੱਠ ਟਾਂਕੇ ਲੱਗੇ, ਆਈਡੀਆ ਨਹੀਂ ਪੂਰਾ ਹੈਗਾ ਇਸ ਟਾਈਮ।
ਪੇਸ਼ੈਂਟ ਆਇਆ ਆਪਣੇ ਕੋਲ ਡੌਗ ਬਾਈਟਸ ਵਾਲਾ, ਕੀ ਹਾਲਾਤ ਹੈ?
ਪੇਸ਼ੈਂਟ ਦਾ ਨਾਮ ਭਾਜੀ ਅੰਕਿਤ ਆਨੰਦ ਆ, ਸਾਡੇ ਕੋਲੇ ਆਇਆ। ਉਹਦੇ ਘੱਟੋ ਘੱਟ 7 ਟਾਂਕੇ ਲੱਗੇ ਆ ਰਾਈਟ ਐਂਡ ਲੈਫਟ ਐਲਬੋ ਤੇ, ਐਂਡ ਪੇਸ਼ੈਂਟ ਸਟੇਬਲ ਆ। ਜਿਵੇਂ ਦੰਦਾਂ ਦੇ ਨਿਸ਼ਾਨ ਹੁੰਦੇ ਆ, ਉਸ ਹਿਸਾਬ ਨਾਲ ਪੇਸ਼ੈਂਟ ਦੇ 7 ਤੋਂ 8 ਸਟਿਚ ਲੱਗੇ। ਪੇਸ਼ੈਂਟ ਸਟੇਬਲ ਆ ਤੇ ਉਹ ਪੇਸ਼ੈਂਟ ਦੇ ਅਟੈਂਡੈਂਟਸ ਜਿਹੜੇ ਐਮਐਲਸੀ ਕਰਵਾਉਣਾ ਚਾਹੁੰਦੇ ਆ, ਅਸੀਂ ਐਮਐਲਸੀ ਵਾਸਤੇ ਸਲਿੱਪ ਕੱਟ ਲਈ ਪੇਸ਼ੈਂਟ ਦੀ ਤੇ 10-15 ਮਿੰਟਾਂ ਤੱਕ ਅਸੀਂ ਐਮਐਲਸੀ ਕੱਟ ਦੇਣਾ ਪੇਸ਼ੈਂਟ ਦੀ।
ਡਾਕਟਰ ਸਾਹਿਬ, ਤੁਹਾਡਾ ਨਾਮ ਜੀ?
ਮੇਰਾ ਡਾਕਟਰ ਰਾਹੁਲ।